ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ ਅਕਸਰ ਹੀ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਆ। EMERGENCY ਮੂਵੀ ਕੰਗਨਾ ਰਣੌਤ ਦੀ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਥੀਏਟਰ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਬਹੁਤ ਲੰਬੇ ਸਮੇਂ ਤੋਂ ਜਿਹੜੀ ਹੈ ਮੂਵੀ ਵਿਵਾਦਾਂ ਦੇ ਵਿੱਚ ਆ ਰਹੀ ਹੈ। ਇਸ ਦਾ ਜਿਹੜਾ ਟ੍ਰੇਲਰ ਸੀਗਾ, ਆਖਿਆ ਜਾਂਦਾ ਵੀ ਜਦੋਂ ਲਾਂਚ ਹੋਇਆ ਸੀਗਾ ਤੇ ਲਾਂਚ ਹੋਣ ਦੇ ਕੁਝ ਮਿੰਟਾਂ ਬਾਅਦ ਹੀ ਟ੍ਰੇਲਰ ਨੂੰ ਜਿਹੜਾ ਬਾਕਸ ਆਫਿਸ ਦੇ ਵੱਲੋਂ ਬੈਨ ਕਰ ਦਿੱਤਾ ਗਿਆ ਸੀਗਾ। ਤੇ ਅੱਜ ਸਾਡੇ ਨਾਲ ਕੁਲਦੀਪ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਮੂਵੀ ਦੇ ਵਿੱਚ ਜਿਹੜੇ ਨੇ ਕਿਰਦਾਰ ਦਿਖਾਏ ਗਏ ਨੇ, ਕੰਗਨਾ ਰਣੌਤ ਨੇ ਇਸ ਮੂਵੀ ਦੇ ਵਿੱਚ ਜਿਹੜਾ ਹੈ ਇੰਦਰਾ ਗਾਂਧੀ ਦਾ ਰੋਲ ਕੀਤਾ ਔਰ ਉਸ ਤੋਂ ਬਾਵਜੂਦ ਜਿਹੜਾ ਹੈ ਕਾਫੀ ਲੋਕਾਂ ਦੇ ਵੱਲੋਂ, ਜਿਹੜਾ ਆਪਾਂ ਕਿਹਾ ਜਾਵੇ ਵੀ ਸਿੱਖਾਂ ਦੇ ਵੱਲੋਂ ਇਸ ਨੂੰ ਪਹਿਲਾਂ ਤੋਂ ਹੀ ਜਿਹੜਾ ਹੈ ਨਕਾਰਿਆ ਗਿਆ ਇਸ ਮੂਵੀ ਨੂੰ, ਪਰ ਇਹਨਾਂ ਨੂੰ ਲੈ ਕੇ ਇਸ ਮੂਵੀ ਨੂੰ ਜਿਹੜਾ ਹੁਣ ਰਿਲੀਜ਼ ਕੀਤਾ ਜਾ ਰਿਹਾ, ਬਾਕਸ ਆਫਿਸ ਨੇ ਇਸ ਚੀਜ਼ ਦੀ ਪਰਮਿਸ਼ਨ ਦਿੱਤੀ ਹੈ, ਸਰਕਾਰ ਨੇ ਇਸ ਚੀਜ਼ ਦੀ ਪਰਮਿਸ਼ਨ ਦਿੱਤੀ ਹੈ। ਉਹਦੇ ਵਿੱਚ ਕਿਆ ਆਖਿਆ ਜਾਂਦਾ ਵੀ ਭਿੰਡਰਾਂ ਵਾਲੇ ਦਾ ਜਿਹੜਾ ਹੈਗਾ ਰੋਲ ਕੀਤਾ ਕਿਸੇ ਨੇ ਡੁਪਲੀਕੇਟ, ਬਿਲਕੁਲ ਹੂਬਹੂ ਭਿੰਡਰਾਂ ਵਾਲੇ ਵਾਂਗੂ ਲੱਗਦੇ ਨੇ। ਤਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬੇ, ਜਿੱਦਾਂ ਹੁਣ ਆਹ ਮੂਵੀ ਸਤਾਰਾਂ ਜਨਵਰੀ ਯਾਨੀ ਕੱਲ ਹੀ ਦੋ ਹਜ਼ਾਰ ਪੱਚੀ ਕੱਲ ਹੀ ਰਿਲੀਜ਼ ਹੋਣ ਵਾਲੀ ਹੈ ਔਰ ਇਹ ਥੀਏਟਰਾਂ ਦੇ ਵਿੱਚ ਲੱਗੇਗੀ ਔਰ ਕਹਿੰਦੇ ਨੇ ਵੀ ਮੂਵੀ ਇਹਨਾਂ ਦੀ ਆਉਂਦੀ ਹੈ ਤੇ ਕਰੋੜਾਂ ਰੁਪਇਆ ਕਮਾ ਜਾਂਦੀ ਹੈ। ਤੇ ਹੁਣ ਜਿਹੜੇ ਮੂਵੀ ਦੇ ਵਿੱਚ ਇਹਨੇ ਕੰਗਨਾ ਰਣੌਤ ਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਤੇ ਉਹਦੇ ਵਿੱਚ ਭਿੰਡਰਾਂ ਵਾਲੇ ਵੀ ਦਿਖਾਏ ਹੋਏ ਨੇ, ਸਰਦਾਰ ਵੀ ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਵੀ ਦਿਖਾਏ ਨੇ, ਦੰਗੇ ਫਸਾਦ ਦੇ ਕਾਰਨ ਵੀ ਦਿਖਾਏ ਹੋਏ ਨੇ ਔਰ ਇਹ ਚ ਸਿੱਖਾਂ ਦਾ ਜਿਹੜਾ ਇੱਕ ਰੋਲ ਹੈ ਨਾ, ਉਹ ਬੜਾ ਵਿਲਨ ਜਿਹਾ ਕੀਤਾ ਹੋਇਆ ਵੀ ਸਿੱਖਾਂ ਨੂੰ ਜਿਹੜਾ ਵਿਲਨ ਬਣਾ ਕੇ ਦਿਖਾ ਰਹੇ ਨੇ। ਵੀ ਕੀ ਲੱਗਦਾ ਤੁਹਾਨੂੰ ਵੀ ਇਹ ਮੂਵੀ ਕਰੋੜਾਂ ਰੁਪਇਆ ਕਮਾ ਜਾਏਗੀ ਇਦਾਂ ਤਾਂ?
ਦੇਖੋ ਜੀ, ਪਹਿਲੇ ਤਾਂ ਤੁਹਾਡੀ ਗੱਲ ਦਾ ਮੈਂ ਜਵਾਬ ਦੇਣਾ। ਕੰਗਣਾ ਨੇ ਪਹਿਲੀ ਗੱਲ ਤਾਂ ਕਰੋੜ ਰੁਪਏ ਦਾ ਕੀ ਕਮਾਉਣਾ, ਉਹ ਵਿਚਾਰੀ ਪਹਿਲਾਂ ਹੀ ਰੋਡ ਤੇ ਆਈ ਹੋਈ ਹੈ। ਕਿਸ ਵੇਸ ਤੇ ਰੇਟ ਤੇ ਆਈ ਆ? ਉਹਨੇ ਜਿਹੜੀ ਫਿਲਮ ਤਿਆਰ ਕੀਤੀ ਆ, ਉਹਦੇ ਵਿੱਚ ਉਹਨੇ ਆਪਣਾ ਬੰਗਲਾ ਵੀ ਵੇਚਤਾ, ਆਪਣੇ ਗਹਿਣੇ ਵੀ ਵੇਚਤੇ, ਜਿਹੜੇ ਉਹਦੇ ਪਲਾਟ ਪਲੂਟ ਸੀਗੇ। ਮੈਂ ਨਹੀਂ ਕਹਿ ਰਿਹਾ ਹੈਗਾ ਇਹ, ਇਹ ਕੰਗਣਾ ਦੀ ਗੱਲ ਹੈ। ਕੰਗਣਾ ਨੇ ਆਪਣੇ ਇੰਟਰਵਿਊ ਇੰਟਰਵਿਊ ਦਿੱਤੀ ਆ, ਪੇਜ ਪੂਜ ਜਿਹੜਾ ਕਿਹੜਾ ਹੁੰਦਾ ਉਹਦੇ ਤੇ, ਕਹਿੰਦੀ ਵੀ ਮੈਂ ਕੰਗਾਲ ਆਈ ਹੋਈ ਪਈ ਆ, ਮੈਂ ਰੋਡ ਤੇ ਆ ਗਈ, ਮੇਰੀ ਫਿਲਮ ਚੱਲਣ ਨਹੀਂ ਦਿੰਦੇਗੇ ਪੰਜਾਬ ਵਾਲੇ ਉਹਨੇ ਇਹ ਗੱਲ ਕਹੀ ਆ।
ਜੀ।
ਤੇ ਜੇ ਉਹ ਇਦਾਂ ਦੀਆਂ ਚੀਜ਼ਾਂ ਬਣਾਊਗੀ, ਕੋਈ ਭੜਕਾਊ ਚੀਜ਼ ਬਣਾਊਗੀ, ਜਿਵੇਂ ਭੜਕਾਊ ਆਪਣਾ ਪੰਜਾਬ, ਆਪਣਾ ਪੰਜਾਬ ਦੇ ਵਿੱਚ ਆਪਾਂ ਨੂੰ ਭੜਕਾਊ, ਪੰਜਾਬ ਨੂੰ ਬਰਬਾਦ ਕਰੂਗੀ ਤੇ ਫਿਲਮ ਤਾਂ ਚੱਲਣ ਨਹੀਂ ਦੇਣਗੀ। ਹੁਣ ਉਹਦੇ ਵਿੱਚ ਕੰਗਣਾ ਨੇ ਫਿਲਮ ਦੇ ਵਿੱਚ ਭਿੰਡਰਾਂ ਵਾਲੇ ਸੰਤ ਦਿਖਾਏ ਦਿਖਾਏ ਨਾ।
ਜੀ।
ਉਸ ਤੋਂ ਬਾਅਦ ਉਹ ਵੀ ਬੇਅਦਬੀ ਆ, ਡੁਪਲੀਕੇਟ ਕਿਉਂ ਦਿਖਾਇਆ? ਤੇ ਜੇ ਉਹਨੇ ਫਿਲਮ ਤਿਆਰ ਕੀਤੀ ਫਿਰ ਦਰਬਾਰ ਸਾਹਿਬ ਵੀ ਦਿਖਾਇਆ ਹੋਊਗਾ, ਸੌ ਪਰਸੈਂਟ ਦਿਖਾਇਆ ਹੋਊਗਾ, ਉਹਦੇ ਵਿੱਚ ਫਿਰ ਜੁੱਤੀਆਂ ਲਈ ਜਾਂਦੇ ਵੀ ਦਿਖਾਏ ਹੋਣਗੇ। ਕਿੱਡੀ ਵੱਡੀ ਬੇਅਦਬੀ ਹੈ, ਬੇਅਦਬੀ ਵਾਲੀ ਗੱਲ ਹੈ ਨਾ ਪੱਤਰਕਾਰ ਜੀ।
ਬੇਅਦਬੀ ਵਾਲਾ ਕੰਮ, ਬਿਲਕੁਲ।
ਇਹਦੇ ਵਿੱਚ ਫਿਰ ਦੂਜੀ ਗੱਲ ਇਹ, ਤੀਜੀ ਗੱਲ ਇਹ ਹੋਊਗੀ ਤੇ ਉਹਦੇ ਵਿੱਚ ਫਿਰ ਸੰਤ ਜਿੱਥੇ ਭਿੰਡਰਾਂ ਵਾਲੇ ਜਾਂਦੇ ਅੰਦਰ, ਫਿਰ ਉਹਨਾਂ ਤੇ ਗੋਲੀਆਂ ਮਾਰਦੇ ਵੀ ਦਿਖਾਉਣਗੇ। ਫਿਰ ਉਹਦੇ ਵਿੱਚ ਸਰੋਵਰ ਹੈ, ਸਰੋਵਰ ਦੇ ਵਿੱਚ ਵੀ ਜੁੱਤੀਆਂ ਦਿਖਾਉਂਦੇ ਗਏ ਤੇ ਬਹੁਤ ਵੱਡੀ ਬੇਅਦਬੀ ਹੈ ਇਹਦੇ ਵਿੱਚ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ ਗੀ। ਤੇ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਫਿਲਮ ਬਣੀ ਆ, ਚਲੋ ਤੁਸੀਂ ਬਣਾਈ ਆ, ਪੈਸਾ ਲਾਇਆ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ ਲੱਗੇ, ਪਰ ਇਹ ਗੱਲ ਹੈਗੀ ਆ ਵੀ ਸਾਡੀ ਅਕਾਲ ਤਖਤ ਉੱਥੇ ਜਾ ਕੇ ਜਥੇਬੰਦੀਆਂ ਨੂੰ ਦਿਖਾਉਣ, ਜਥੇਬੰਦੀ ਨੂੰ, ਜਥੇਦਾਰ ਜੀ ਨੂੰ ਦਿਖਾਉਣ ਵੀ ਇਹ ਫਿਲਮ ਜੀ ਦਿਖਾ ਦੇਖੋ, ਇਹਦੇ ਵਿੱਚ ਕੋਈ ਤੁਹਾਡਾ ਕੋਈ ਏਦਾਂ ਨੁਕਸਾਨ ਨਾ ਹੋਵੇ, ਕੋਈ ਭੜਕਾਊ ਬਿਆਨ ਤੇ ਨਹੀਂ, ਬੇਅਦਬੀ ਤੇ ਨਹੀਂ ਹੈਗੀ।
ਹੂੰ।
ਪਹਿਲਾਂ ਉਹਨਾਂ ਨੂੰ ਦਿਖਾਉਣ, ਫਿਰ ਸਾਡੀ ਜਥੇਬੰਦੀ ਨਿਹੰਗ ਸਿੰਘ ਆ, ਜਿਵੇਂ ਰਾਜਾ ਰਾਜ ਸਿੰਘ ਹੋ ਗਿਆ, ਕੁਲਵਿੰਦਰ ਸਿੰਘ ਜੀ ਹੋ ਗਏ ਜਥੇਦਾਰ ਜੀ, ਤੇ ਜਿਵੇਂ ਆਪਣਾ ਬੁੱਢੇ ਦਲ ਦੇ ਬਲਵੀਰ ਸਿੰਘ ਜੀ ਹੋ ਗਏ ਆ, ਹੋਰ ਜਥੇਬੰਦੀਆਂ ਬਹੁਤ ਨੇ। ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਬੁਲਾ ਕੇ, ਇੱਕ ਥੀਏਟਰ ਦੇ ਵਿੱਚ ਬੁਲਾ ਕੇ ਉਹਦੇ ਵਿੱਚ ਫਿਲਮ ਦਿਖਾਈ ਜਾਵੇ। ਉਹਦੇ ਵਿੱਚ ਸੀਨ ਜਿਹੜੇ ਕੋਈ ਹੈ, ਕੋਈ ਮਾੜਾ ਸੀਨ ਲੱਗਦਾ, ਉਹਨੂੰ ਕੱਟ ਕੇ ਦੁਬਾਰਾ ਚਲਾਈ ਜਾਵੇ, ਵੀ ਆਪਣੇ ਜਿਹੜੀ ਸਿੱਖ ਕੌਮ ਹੈ, ਸਿੱਖ ਕੌਮ ਨੂੰ, ਇੱਕ ਸੰਗਤ ਨੂੰ ਠੇਸ ਨਾ ਪਹੁੰਚੇ ਦਿਲ ਨੂੰ, ਵੀ ਇਹ ਚੀਜ਼ ਠੇਸ ਨਾ ਪਹੁੰਚੇਗੀ।
ਪਹਿਲਾਂ ਵੀ ਜਿਹੜਾ ਆਪਾਂ ਦੇਖਿਆ ਵੀ ਇੱਕ ਵਿਵਾਦ ਹੋਇਆ ਸੀਗਾ ਵੀ ਕੁਝ ਟਾਈਮ ਪਹਿਲਾਂ ਕੰਗਨਾ ਰਣੌਤ ਨੂੰ ਜਿਹੜਾ ਏਅਰਪੋਰਟ ਦੇ ਉੱਤੇ ਇੱਕ ਲੇਡੀ ਪੁਲਿਸ ਆਫੀਸਰ ਦੇ ਵੱਲੋਂ ਜਾਂ ਆਰਮੀ ਆਫੀਸਰ ਦੇ ਵੱਲੋਂ ਥੱਪੜ ਜੜਿਆ ਜਾਂਦਾ ਹੈ, ਤੇ ਉਹਦੇ ਵਿੱਚ ਉਸ ਨੂੰ ਜਿਹੜਾ ਉਸ ਉਸੇ ਟਾਈਮ ਜਿਹੜਾ ਉਸ ਜੋ ਲੇਡੀ ਸੀਗੀ ਉਸ ਨੂੰ ਉਹਦੇ ਪੋਸਟ ਤੋਂ ਹਟਾ ਦਿੱਤਾ ਜਾਂਦਾ ਵੀ ਮਤਲਬ ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਕਿਸੇ ਐਕਟਰੈਸ ਦੇ ਉੱਤੇ ਜਿਹੜਾ ਥੱਪੜ ਮਾਰਿਆ, ਤੁਹਾਨੂੰ ਉਹਨੂੰ ਲੈ ਕੇ ਕੀ ਕਹਿਣਾ?
ਦੇਖੋ ਜੀ, ਜੇ ਆਪਾਂ ਜ਼ਬਾਨ ਹੈ, ਇਹ ਬੱਤੀਆਂ ਦੰਦਾਂ ਦੇ ਵਿੱਚ ਮਹਾਰਾਜ ਨੇ ਦੰਦ ਬੱਤੀਆਂ ਦੰਦਾਂ ਦੇ ਵਿੱਚ ਜ਼ਬਾਨ ਨੂੰ ਲੁ- ਲੁਕੋ ਕੇ ਰੱਖਿਆ, ਤਾਲਾ ਲਾਇਆ ਹੋਇਆ। ਜੇ ਬੱਤੀਆਂ ਦੰਦਾਂ ਦੇ ਵਿੱਚੋਂ ਆਪਾਂ ਕੋਈ ਕਿਸੇ ਨੂੰ ਲਫ਼ਜ਼ ਬੋਲਾਂਗੇ, ਗਲਤ ਬੋਲਾਂਗੇ, ਜਾਂ ਤੁਸੀਂ ਲਾ ਲਓ ਮੈਂ ਤੁਹਾਨੂੰ ਹੀ ਗਲਤ ਬੋਲ ਦੇਵਾਂ, ਤੁਸੀਂ ਚੱਕ ਕੇ ਮੇਰੇ ਆ ਮੂੰਹ ਤੇ ਮਾਰੋਗੇ, ਉਹ ਬਾਬਾ ਗਲਤ ਬੋਲਦਾ ਤੂੰ।
ਹੂੰ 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 ਬਿਲਕੁਲ।
ਸਹੀ ਹੈ ਨਾ?
ਜੀ।
ਉਹਨੇ ਗਲਤ ਬੋਲਿਆ। ਉਹ ਸਾਡੀਆਂ ਧੀਆਂ, ਜਿਹੜੀਆਂ ਸਾਡੀਆਂ ਮਾਵਾਂ ਨੇ, ਜਿਹੜੀਆਂ ਦਿੱਲੀ ਦੇ ਵਿੱਚ ਬੈਠੀਆਂ ਸੀਗੀਆਂ ਮੋਰਚੇ ਤੇ, ਉੱਥੇ ਉਹਨਾਂ ਨੂੰ ਕਹਿੰਦੀ ਟਕੇ ਟਕੇ ਦੀਆਂ ਨੇ, ਢਾਈ ਢਾਈ ਸੌ ਰੁਪਏ ਦੇ, ਸੌ ਸੌ ਰੁਪਏ ਦੀਆਂ ਵਿਕਣ ਵਾਲੀਆਂ ਨੇ।
ਹੂੰ। ਹੂੰ।
ਵੀ ਕੰਗਨਾ ਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਮਾਵਾਂ ਨੂੰ ਕਹਿ ਰਹੀ ਆ, ਉਹ ਭੈਣਾਂ ਨੂੰ ਕਹਿ ਰਿਹਾ। ਉਹ ਜਿਹੜੀ ਕੁੜੀ ਨੇ ਜਿਹਨੇ ਚਪੇੜ ਮਾਰੀ ਆ, ਉਹਦੀ ਮਾਂ ਵੀ ਉੱਥੇ ਸੀਗੀ ਬੈਠੀ ਹੋਈ।
ਹੂੰ।
ਤੇ ਉੱਥੇ ਜਦੋਂ ਲੰਘਣ ਲੱਗੀ ਹੈਗੀ ਆ, ਜਦੋਂ ਜਾ ਅੱਡੇ ਦੇ ਵਿੱਚ ਲੰਘਦੇ ਹੁੰਦੇ ਏਅਰਪੋਰਟ ਦੇ ਵਿੱਚੋਂ, ਫਿਰ ਉਹਨੂੰ ਕਹਿੰਦੇ ਵੀ ਤੂੰ ਕਾ ਆਪਣਾ ਬੈਗ ਤਲਾਸ਼ੀ ਕਰਾ। ਉਹਨੇ ਬੈਗ ਨਹੀਂ ਤਲਾਸ਼ੀ ਕਰਾਈ। ਜਿਹੜਾ ਅਫਸਰ ਹੈ ਨਾ, ਜਿਹੜੇ ਅਫਸਰ ਮਾਨਯੋਗ ਹੁੰਦੇ ਆ, ਪੜ੍ਹਾਈਆਂ ਕਰਦੇ ਆ, ਤਨਖਾਹਾਂ ਲੈਂਦੇ ਆ, ਅਗਲੇ ਨੇ ਸੇਫਟੀ ਰੱਖਣੀ ਹੁੰਦੀ ਆ ਵੀ ਕੋਈ ਚੀਜ਼ ਤੇ ਨਹੀਂ ਲੈ ਜਾਵੇ। ਤੂੰ ਯਾਰ ਲੱਖ ਤੂੰ ਐਮਐਲਏ ਆ, ਜੋ ਮਰਜ਼ੀ ਆ, ਉਹ ਤੂੰ ਆਪਣਾ ਬੈਗ ਚੈੱਕ ਕਰਾਉਂਦੀ ਤੇ ਉਹਨੂੰ ਗਲਤ ਨਾ ਬੋਲਦੀ।
ਹੂੰ।
ਜੇ ਗਲਤ ਬੋਲੀ ਆ ਤਾਂ ਤਾਂ ਹੀ ਚਪੇੜ ਵੱਜੀ ਆ, ਨਹੀਂ ਤਾਂ ਇਦਾਂ ਕਿੱਦਾਂ ਚਪੇੜ ਮਾਰ ਦੂ ਕੋਈ, ਮੈਨੂੰ ਦੱਸੋ।
ਹੂੰ।
ਉਹਦੀਆਂ ਗਲਤੀਆਂ ਨੇ, ਉਹਦੀਆਂ ਬੱਤੀਆਂ ਦੰਦਿਆਂ ਦੇ ਵਿੱਚ ਜਿਹੜੀ ਜ਼ਬਾਨ ਆ, ਉਹਨੇ ਚਪੇੜ ਮਰਵਾਈ ਆ।
ਪਰ ਪਰ ਜੇ ਮੂਵੀ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਅਗਰ EMERGENCY ਮੂਵੀ ਜਿਹੜੀ ਆ, ਉਸ ਵਿੱਚ ਜਿਹੜਾ ਕਿਰਦਾਰ ਕੀਤਾ, ਇੰਦਰਾ ਗਾਂਧੀ ਦਾ ਰੋਲ ਕੀਤਾ ਪਹਿਲਾਂ ਤੇ ਤੇ ਸਿੱਖਾਂ ਦੀ ਜਿਹੜੀ ਉਹ ਇੱਕ ਕਹਿੰਦੇ ਵੀ ਪਰਸਨੈਲਿਟੀ ਦਿਖਾਈ ਆ, ਉਹ ਵਿਲਨ ਟਾਈਪ ਦਿਖਾਈ ਹੈ, ਵੀ ਮਤਲਬ ਸਿੱਖਾਂ ਨੂੰ ਇੱਕਦਮ ਹੀ ਓਪੋਜ਼ਿਟ ਦਿਖਾਇਆ। ਪਰ ਉੱਥੇ ਆਪਾਂ ਗੱਲਬਾਤ ਕਰੀਏ ਤਾਂ ਕੰਗਨਾ ਇੱਕ ਐਮਐਲਏ ਹੈ, ਅਗਰ ਗੱਲ ਕੀਤੀ ਜਾਵੇ ਤਾਂ ਕਿਸੇ ਸਟੇਟ ਦੀ ਐਮਐਲਏ ਹੈ ਉਹ, ਤੇ ਫਿਰ ਵੀ ਉਸ ਤੋਂ ਬਾਵਜੂਦ ਵੀ ਉਹ ਜਿਹੜਾ ਇੰਨਾ ਵੱਡਾ ਉਹਨੇ ਕਦਮ ਚੱਕਿਆ, ਇਸ ਮੂਵੀ ਦੇ ਵਿੱਚ ਰੋਲ ਕੀਤਾ, ਤੇ ਉਹ ਕੁਝ ਚੀਜ਼ਾਂ ਆਖੀਆਂ ਜਾ ਰਹੀਆਂ ਨੇ ਵੀ ਟ੍ਰੇਲਰ ਦੇ ਵਿੱਚ ਜਿਹੜਾ ਦਿਖਾਇਆ ਗਿਆ ਉਹ ਬਿਲਕੁਲ ਗਲਤ ਦਿਖਾਇਆ ਗਿਆ, ਉਹਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਇੰਦਰਾ ਗਾਂਧੀ ਜਿਹੜੀ ਇੱਕ ਨਾ ਪ੍ਰਧਾਨ ਮੰਤਰੀ ਹੋਈ ਆ ਆਪਣੇ ਪੰਜਾਬ ਦੀ, ਹੋਈ ਨਹੀਂ ਹੋਈ?
ਜੀ।
ਇੱਕ ਰਾਣੀ ਮੰਨਿਆ ਜਾਂਦਾ ਉਹਨੂੰ, ਮੰਨਿਆ ਜਾਂਦਾ ਨਹੀਂ? ਉਹ ਇੱਕ ਟ੍ਰੇਲਰ ਦੇਖਿਆ ਤੁਸੀਂ?
ਜੀ।
ਦੇਖਿਆ ਹੋਣਾ, ਉਹਦੇ ਵਿੱਚ ਇੱਕ ਗੰਜਾ ਜਿਹਾ ਹੈਗਾ, ਉਹ ਏਦਾਂ ਹੱਥ ਫੇਰਦਾ ਪਿਆ।
ਟ੍ਰੇਲਰ ਦੇ ਵਿੱਚ ਚੰਗੀ ਤਰ੍ਹਾਂ ਦੇਖਿਓ ਜੋ, ਉਹ ਜਦੋਂ ਹੱਥ ਫੜਦਾ ਨਹੀਂਗਾ ਇੰਦਰਾ ਗਾਂਧੀ ਦਾ, ਵੀ ਦੱਸ ਭੈਣ ਦਿਆ ਵੀਰਾ, ਮੈਂ ਉਹਨੂੰ ਪੁੱਛਣਾ ਚਾਹਣਾ, ਤੂੰ ਇਹ ਦੱਸ ਪਹਿਲਾਂ ਵੀ ਤੂੰ ਉਹ ਰਾਣੀ ਸੀ ਇੱਕ, ਚੱਲ ਜੋ ਵੀ ਆ ਹੋਇਆ, ਜੋ ਵੀ ਕੀਤਾ ਉਹਨੇ ਗਲਤ ਕੰਮ ਕੀਤਾ ਸਿੱਖਾਂ ਦੇ ਨਾਲ, ਪਰ ਉਹ ਜਿਹੜੀ ਇੰਦਰਾ ਗਾਂਧੀ ਸੀਗੀ ਉਹ ਤੇ ਹੱਥ ਫੇਰਦਾ ਪਿਆ ਵੀ ਉਹਨੂੰ ਲਾਊਟ ਸੀਗਾ ਹੱਥ ਫੇਰਨਾ?
ਹੂੰ।
ਇੰਦਰਾ ਗਾਂਧੀ ਹੱਥ ਫਰਾਉਂਦੀ ਸੀਗੀ? ਉਹਨੂੰ ਮੈਂ ਪੁੱਛਣਾ ਚਾਹਣਾ। ਉਹ ਇਦਾਂ ਦੇ ਸੀਨ ਦਿਖਾਉਂਦੇ ਪਏ ਆ। ਆ ਜਿਹੜੇ ਲੀਡਰ ਐਡੇ ਐਡੇ ਵੱਡੇ ਕਾਂਗਰਸ ਦੇ, ਐਡੇ ਐਡੇ ਵੱਡੇ ਐਮਐਲਏ ਆ, ਉਹ ਕਿਉਂ ਨਹੀਂ ਬੋਲਦੇ ਪਏ ਇਹਦੇ ਬਾਰੇ ਵੀ ਤੁਸੀਂ ਇਹ ਸੀਨ ਕਿਉਂ ਨਹੀਂ ਕੱਟਦੇ ਪਏ? ਉਹ ਵੀ ਸੀਨ ਕੱਟਣਾ ਚਾਹੀਦਾ, ਉਹ ਵੀ ਬੇਅਦਬੀ ਆ। ਇੱਕ ਇੱਕ ਪੰਜਾਬ ਦੀ ਰਾਣੀ ਹੋਈ ਆ, ਇੱਕ ਐਮਐਲਏ ਕੀ ਇਹਨਾਂ ਦੇ ਪ੍ਰਧਾਨ ਮੰਤਰੀ ਹੋਈ ਆ, ਹਨਾ, ਤੇ ਉਹਦੇ ਤੇ ਉੱਤੇ ਹੱਥ ਫੇਰੂ, ਕਿੱਡਾ ਬੁਰੀ ਗੱਲ ਹੈਗੀ ਆ।
ਹੂੰ। ਜੀ।
ਇਹ ਕਿਸੇ ਨੇ ਗੱਲ ਕੀਤੀ? ਕਿਸੇ ਨੇ ਕਿਸ ਕੋਈ ਨਹੀਂ ਬੋਲਿਆਗਾ। ਆ ਹੁਣ ਮੈਂ ਕਹਿੰਦਾ ਕਹਿਣਾ ਨਹੀਂ ਚਾਹੀਦਾ ਕਿਸੇ ਨੂੰ, ਕਈ ਵਿੱਚ ਕਹੀ ਜਾਂਦੇ ਵੀ ਇਹ ਫਿਲਮ ਚੱਲੂਗੀ ਜੀ, ਚੱਲੂਗੀ ਜੀ, ਕੰਗਣਾ ਜੀ ਇਦਾਂ ਜੀ ਉਦਾਂ। ਵੀ ਮੈਨੂੰ ਇਹ ਦੱਸਿਆ ਜਾਵੇ ਵੀ ਉਹ ਜਦੋਂ ਉਹ ਇੰਦਰਾ ਗਾਂਧੀ ਦੇ ਉੱਤੇ ਹੱਥ ਫੇਰਦਾ, ਉਹਦੇ ਬਾਰੇ ਵੀ ਸੰਗਤਾਂ ਨੂੰ ਬੋਲਣਾ ਚਾਹੀਦਾ ਸੀਗਾ, ਇਹਨਾਂ ਦੇ ਲੀਡਰਾਂ ਨੂੰ ਬੋਲਣਾ ਚਾਹੀਦਾ ਸੀਗਾ, ਐਮਐਲਏ ਨੂੰ ਬੋਲਣਾ ਚਾਹੀਦਾ ਸੀ।
ਵੀ ਜਿਹੜੀ ਕੰਗਨਾ ਹੈਗੀ ਆ, ਵੀ ਇਹਦਾ ਪਹਿਲੀ ਗੱਲ ਤਾਂ ਇਹ ਐਮਐਲਏ ਜਿਹੜੀ ਹੈਗੀ ਉਧਰ ਹਿਮਾਚਲ ਦੀ ਆ, ਪੰਜਾਬ 'ਚ ਇਹਦਾ ਕੋਈ ਮਤਲਬ ਹੀ ਨਹੀਂ ਬਣਦਾ ਬੋਲਣ ਦਾ। ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਟਾਰਗੇਟ ਕਰਦੇ ਨੇ। ਤੇ ਇੱਕ ਇਹਨਾਂ ਦਾ ਕੀ ਭਰਾ ਇਹਨਾਂ ਦਾ ਜਿਹੜਾ ਬੜਾ ਜਾਨਵਰਾਂ ਵਾਲਾ ਨਾਮ ਆ, ਕੀ ਨਾਂ ਸੀ, ਸ਼ੇਰ ਸ਼ੇਰ ਕਹਿੰਦਾ ਜਿਹੜਾ ਗੰਜਾ ਜਿਹਾ,
ਚੱਲ
ਉਹ ਵੀ ਬੋਲਣਗੇ ਇਹਦੇ ਹੱਕ ਦੇ ਵਿੱਚ।
ਹੂੰ।
ਤੇ ਵੀ ਇਹ ਜਿਹੜੀ ਫਿਲਮ ਇਹਨਾਂ ਨੇ EMERGENCY ਕੱਢੀ ਆ, ਵੀ ਇਹਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਹੋਇਆ ਵਾ, ਹਨਾ, ਤੇ ਵੀ ਇਹ ਬਹੁਤ ਚੀਜ਼ ਗਲਤ ਹੈਗੀ ਆ, ਵੀ ਇਦਾਂ ਨਹੀਂ ਚਾਹੀਦਾ ਇਹਨਾਂ ਨੂੰ। ਅਸੀਂ ਸਰਕਾਰ ਸਰਕਾਰ ਅੱਗੇ ਵੀ ਬੇਨਤੀ ਚਾਹੁੰਦੇ ਆ ਵੀ ਇਸ ਚੀਜ਼ ਤੇ ਨੱਥ ਪਾਈ ਜਾਵੇ, ਵੀ ਨਾ ਇਹ ਚੀਜ਼ਾਂ ਕਰੀਆਂ ਜਾਣ, ਫਿਰ ਕਹਿੰਦੇ ਨੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਜੋ ਅਸੀਂ ਨਹੀਂ ਕਰਨਾ ਚਾਹੁੰਦੇ ਗੇ। ਅਸੀਂ ਕਹਿੰਦੇ ਵੀ ਚਲੋ ਅਮਨ ਸ਼ਾਂਤੀ ਬਣੀ ਰਹੇ ਤਾਂ ਵਧੀਆ ਗੱਲ ਆ। ਵੀ ਇਹ ਚੀਜ਼ ਬਹੁਤ ਗਲਤ ਹੈਗੀ ਆ ਤੇ ਇਸ ਚੀਜ਼ ਨੂੰ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ। ਤਾਂ ਹੁਣ ਸਾਡੇ ਨਾਲ ਕੁਲਦੀਪ ਸਿੰਘ ਨਿਹੰਗ ਜੀ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਅਸੀਂ ਮੂਵੀ ਨੂੰ
ਨਾਲ ਹੋਏ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਮੂਵੀ ਨੂੰ
ਜਾਵੇ, ਨਿਹਾਲ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਮੂਵੀ ਨੂੰ ਲੈ ਕੇ ਜਿਹੜਾ ਇਹਨਾਂ ਦੇ ਵੱਲੋਂ ਕਾਫੀ ਰੋਸ ਜਤਾਇਆ ਜਾ ਰਿਹਾ, ਇਹਨਾਂ ਦੇ ਵੱਲੋਂ ਇਹ ਵੀ ਆਖਿਆ ਗਿਆ ਵੀ ਥੀਏਟਰ ਦੇ ਵਿੱਚ ਜੇਕਰ ਕੋਈ ਇਦਾਂ ਦਾ ਸੀਨ ਦਿਖਾਇਆ ਜਾਏਗਾ ਤਾਂ ਥੀਏਟਰ ਵਾਲੇ ਆਪ ਦੇ ਨੁਕਸਾਨ ਦੇ ਆਪ ਜ਼ਿੰਮੇਦਾਰ। ਹੁਣ ਅਸੀਂ ਇਹਦੀ ਖਾਸ ਪੇਸ਼ਕਸ਼ ਲੈ ਕੇ P nine ਤੇ ਫਿਰ ਹਾਜ਼ਰ ਹੋਵਾਂਗੇ। ਮੈਂ ਗੋਮਸੀ ਇਜਾਜ਼ਤ ਲੈਣਾ, ਧੰਨਵਾਦ।